ਅਸਲਾਮ ਅਲੈਕੁਮ, ਉਮੀਦ ਕਰਨੀ ਆ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਬਾਬਾ ਗਜਿੰਦਰ ਸਿੰਘ ਢਿੱਲੋਂ ਜੇਲ੍ਹ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਨੂੰ ਮਿਲਣ ਜਾਂਦੇ ਆ। ਇਹ ਮੁਲਾਕਾਤ ਮਹਿੰਗੀ ਪੈ ਗਈ ਉਹਨਾਂ ਨੂੰ, ਕਿਉਂਕਿ ਸੀਐਮ ਭਗਵੰਤ ਮਾਨ ਨੇ ਕੀਤਾ ਬਾਦਲ ਪਰਿਵਾਰ ਦੇ ਖਿਲਾਫ ਵੱਡਾ ਐਕਸ਼ਨ। ਮੁਕੰਮਲ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਹਾਸਲ ਕਰਾਂਗੇ। ਚੱਲ ਕੇ ਵੀਡੀਓ ਵੇਖਨੇ, ਫਿਰ ਕਰਨੇ ਆ ਉਸ ਤੇ ਵਿਚਾਰ।
ਬਹੁਤ ਵੱਡੀ ਖਬਰ ਹੈ, ਜਿਵੇਂ ਕਿ ਪੰਜਾਬ ਦੇ ਲੋਕਾਂ ਨੂੰ ਲੱਗਦਾ ਸੀ ਕਿ ਗੁਰਿੰਦਰ ਸਿੰਘ ਢਿੱਲੋ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਤਾਕਤ ਨੇ, ਯਾਨੀ ਬਿਕਰਮ ਸਿੰਘ ਮਜੀਠੀਆ ਨੂੰ ਨਾਭਾ ਦੀ ਜੇਲ੍ਹ ਦੇ ਵਿੱਚ ਜਦੋਂ ਦੇ ਮਿਲੇ ਨੇ, ਪੰਜਾਬ ਦੇ ਵਿੱਚ ਸਿਰਫ ਇੱਕ ਗੱਲ ਫੈਲੀ ਹੈ, ਕਹਿੰਦੇ ਜੀ ਹੁਣ ਅਕਾਲੀ ਦਲ ਦੀ ਤਾਂ ਸਰਕਾਰ ਪੱਕੀ ਆ ਪੰਜਾਬ ਦੇ ਵਿੱਚ, ਔਰ ਦੂਜੇ ਪਾਸੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਬੋਲੇ ਕਿਉਂ ਨਹੀਂ? ਪਰ ਕਹਿੰਦੇ ਜੀ ਗੁਰਿੰਦਰ ਸਿੰਘ ਢਿੱਲੋ ਵੋਟ ਬੈਂਕ ਹੈ ਇੱਕ ਆਪਣੇ ਆਪ ਦੇ ਵਿੱਚ, ਕਹਿੰਦੇ ਏਟੀਐਮ ਆ ਜੀ ਉਹਨਾਂ ਦੇ ਕੋਲ ਵੋਟਾਂ ਦਾ। ਇਸ ਕਰਕੇ ਬਾਬਾ ਜੀ ਨੂੰ ਕਹਿੰਦੇ ਜੀ ਬਹੁਤ ਵੱਡੀ ਪਰਮਿਸ਼ਨ ਮਿਲੀ ਸੀ ਕਿ ਬਿਕਰਮ ਸਿੰਘ ਮਜੀਠੀਆ ਦੇ ਨਾਲ ਅੱਧਾ ਘੰਟਾ ਯਾਨੀ ਇੱਕ ਕਮਰੇ ਦੇ ਵਿੱਚ ਬਿਠਾ ਕੇ ਮੁਲਾਕਾਤ ਕਰਵਾਈ ਗਈ ਹੈ। ਤਾਂ ਉੱਤੋਂ ਲੋਕਾਂ ਨੂੰ ਲੱਗਦਾ ਸੀ ਕਿ ਗੁਰਿੰਦਰ ਸਿੰਘ ਢਿੱਲੋ ਜਿਨ੍ਹਾਂ ਦੇ ਉੱਤੇ ਐਕਸ਼ਨ ਨਹੀਂ ਹੋ ਸਕਦਾ, ਪਰ ਪੰਜਾਬ ਦੇ ਲੋਕਾਂ ਨੂੰ ਜਿਹੜੀ ਅੱਜ ਮੈਂ ਖਬਰ ਦਿਖਾਉਣ ਜਾ ਰਿਹਾ ਬੜੀ ਹੀ ਅਹਿਮ ਹੈ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਨੇ ਦਰਅਸਲ ਦੇ ਵਿੱਚ ਇੱਕ ਬਹੁਤ ਵੱਡਾ ਐਕਸ਼ਨ ਕਰ ਦਿੱਤਾ ਹੈ। ਔਰ ਦੂਜੇ ਪਾਸੇ ਇਸ ਖਬਰ ਦੇ ਨਾਲ ਜਿੰਨੇ ਵੀ ਬਾਬੇ ਨੂੰ ਚਾਹਣ ਵਾਲੇ ਲੋਕ ਨੇ ਉਹਨਾਂ ਦੀਆਂ ਵੀ ਅੱਖਾਂ ਖੁੱਲ ਜਾਣੀਆਂ ਨੇ, ਕਿਉਂਕਿ ਗੁਰਿੰਦਰ ਸਿੰਘ ਢਿੱਲੋ ਨੂੰ ਬਹੁਤ ਸਾਰੇ ਲੋਕ ਕਹਿ ਰਹੇ ਨੇ, ਕਹਿੰਦੇ ਜੀ ਆਪਣੇ ਆਪ ਦੇ ਵਿੱਚ ਉਹ ਰੱਬ ਨੇ, ਖੁਦ ਖੁਦਾ ਨੇ। ਬਹੁਤ ਸਾਰੇ ਕਮੈਂਟ ਮੇਰੀ ਵੀਡੀਓ ਦੇ ਥੱਲੇ ਆਏ ਜਿਹੜੀ ਮੈਂ ਸੁਬਾਹ ਪਾਈ ਸੀ, ਕਹਿੰਦੇ ਜੀ ਗੁਰਿੰਦਰ ਸਿੰਘ ਢਿੱਲੋ ਖੁਦ ਮਾਲਕ ਨੇ ਯਾਨੀ ਰੱਬ ਨੇ, ਇਹ ਲੋਕਾਂ ਦਾ ਕਹਿਣਾ ਸੀ। ਪਰ ਜਿਹੜੀ ਮੁੱਖ ਮੰਤਰੀ ਦੇ ਐਕਸ਼ਨ ਦੀ ਖਬਰ ਅੱਜ ਤੁਹਾਡੇ ਸਾਹਮਣੇ ਸੁਣਾਉਣ ਜਾ ਰਿਹਾ ਮੈਂ, ਕਿਉਂਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਔਰ ਪੰਜਾਬ ਦੇ ਲੋਕ ਗੁਰਿੰਦਰ ਸਿੰਘ ਢਿੱਲੋ ਬਾਰੇ ਕੀ ਕਹਿ ਰਹੇ ਨੇ, ਇਹ ਪੂਰੀ ਖਬਰ ਸੁਣਾਵਾਂਗੇ। ਔਰ Bikram Singh Majithia ਜਿਹਨੂੰ ਕਹਿੰਦੇ ਜੀ ਨਾਭਾ ਦੀ ਜੇਲ੍ਹ ਦੇ ਵਿੱਚੋਂ ਗੁਰਿੰਦਰ ਸਿੰਘ ਢਿੱਲੋ ਯਾਨੀ ਡੇਰਾ ਮੁਖੀ ਬਿਆਸ ਬਾਹਰ ਲੈ ਕੇ ਆਉਣਗੇ, ਇਹਦੇ ਵਿੱਚ ਸੱਚਾਈ ਕਿੰਨੀ ਕੁ ਹੈ ਇਹ ਖਬਰ ਸਾਂਝੀ ਕਰਾਂਗੇ। ਔਰ ਦੂਜੇ ਪਾਸੇ ਪੰਜਾਬ ਦੇ ਲੋਕ ਕੀ ਕਹਿ ਰਹੇ ਨੇ Bikram Majithia ਬਾਰੇ ਔਰ ਦੂਜੇ ਪਾਸੇ ਗੁਰਿੰਦਰ ਸਿੰਘ ਢਿੱਲੋ ਬਾਰੇ, ਇਹ ਖਬਰ ਸੁਣੋ। ਉਸ ਤੋਂ ਬਾਅਦ ਐਕਸ਼ਨ ਦੀ ਖਬਰ ਮੈਂ ਤੁਹਾਡੇ ਨਾਲ ਸਾਂਝੀ ਕਰੂੰਗਾ, ਸੁਣੋ।
ਕੀ ਆ, ਅਹੁਦੇਦਾਰੀਆਂ ਵੀ ਮਿਲਦੀਆਂ, ਟਿਕਟਾਂ ਵੀ ਮਿਲਦੀਆਂ ਤੇ ਸਭ ਤੋਂ ਵੱਡੀ ਗੱਲ ਵੋਟਾਂ ਦਾ ਏਟੀਐਮ ਆ ਇਹ ਡੇਰੇ। ਤਾਂ ਫੇਰ ਵੀ ਯਾਰ ਮੈਂ ਇੱਕ ਗੱਲ ਕਹਿਣਾ ਕਿ ਇਹਨਾਂ ਨੂੰ ਘੱਟ ਤੋਂ ਘੱਟ ਥੋੜਾ ਜਿਹਾ ਸੋਚ ਲੈਣਾ ਜ਼ਰੂਰ ਬਣਦਾ ਸੀਗਾ ਕਿ ਬਹੁਤ ਲੋਕ ਕੀ ਆ, ਐਡੇ ਕੀ ਆ ਲੋਕ ਮੰਦਬੁੱਧੀ ਨਹੀਂ ਬੈਠੇ ਕਿ ਲੋਕ ਕੁਛ ਤਾਂ ਸੋਚਣਗੇ। ਤਾਂ ਫਿਰ ਲੋਕ ਹੁਣ ਇਹ ਸੋਚ ਲੈਣਗੇ ਜੱਟ ਜੱਟਾਂ ਦੇ ਸਾਲੇ ਕੀ ਆ, ਰਲ ਕੇ ਕਰਦੇ ਘਾਲੇ ਵਾਲੇ। ਪਰ ਲੋਕ ਇਹ ਗੱਲ ਭਾਈ ਨਵੀਆਂ ਕੀ ਕਹਾਵਤਾਂ ਵੀ ਹੁਣ ਕੀ ਆ, ਤਾਂ ਹੀ ਘੜ ਘੜ ਕੇ ਤੁਹਾਡੇ ਮੂਹਰੇ ਰੱਖ ਰਹੇ ਆ। ਬਾਕੀ ਬਾਬਾ ਜੀ ਦੀ ਤਾਕਤ ਆਪਾਂ ਭਲੀ ਭਾਂਤ ਜਾਣਦੇ ਆ। ਮੋਹਨ ਭਾਗਵਤ ਵਰਗੇ ਲਾ ਲਓ, ਦੇਸ਼ ਦਾ ਹੋਮ ਮਿਨਿਸਟਰ ਅਮਿਤ ਸ਼ਾਹ ਵਰਗੇ ਹੋ ਗਏ, ਰਾਜਨਾਥ ਸਿੰਘ ਵਰਗੇ ਜਿਹੜੇ ਡਿਫੈਂਸ ਮਿਨਿਸਟਰ ਨੇ, ਤੇ ਮੋਦੀ ਤੱਕ ਜਿਹੜੇ ਲੋਕ ਨੇ, ਇਹ ਬਾਬੇ ਦੇ ਮੂਹਰੇ ਕੀ ਆ ਲੰਮੇ ਪੈਂਦੇ ਆ। ਕਿਉਂ ਪੈਂਦੇ ਆ? ਕਿਉਂਕਿ ਬਾਬੇ ਦੇ ਕੀ ਕੋਲੇ ਕੀ ਆ ਵੋਟਾਂ ਨੇ, ਮਤਲਬ ਕੀ ਆ ਭੋਲੂ ਹੋਰੀਆਂ, ਤੇ ਭੋਲੂ ਹੋਰੀ ਕੀ ਆ ਬਾਬੇ ਜੋ ਆਪਦਾ ਨਰੈਣ ਭਾਲਦੇ ਆ। ਸਭ ਤੋਂ ਲੱਖ ਲਾਹਨਤ ਮੈਂ ਕਹਿਣਾ ਵੀ ਜਦੋਂ ਕੀ ਆ ਡੇਰਾਬਾਦ ਤੇ ਇਹ ਸਾਰਾ ਸਿਸਟਮ ਦੇਖਦੇ ਆ ਨਾ, ਪਹਿਲਾਂ ਕੀ ਆ ਇੱਕ ਬਲਾਤਕਾਰੀ ਸਾਧ ਨੇ ਵੀ ਜਿਹੜਾ ਕੀ ਆ ਡੇਰਾ ਖੜਾ ਕਰਕੇ ਸਾਡੇ ਪੰਜਾਬ ਦੇ ਲੋਕਾਂ ਨੂੰ ਮੂਰਖ ਬਣਾਇਆ ਹੋਇਆ। ਤੁਸੀਂ ਆਪਦੇ ਵਿਊ ਜ਼ਰੂਰ ਰੱਖਿਓ, ਕਮੈਂਟ ਬਾਕਸ 'ਚ ਲਿਖ ਕੇ ਜ਼ਰੂਰ ਦੱਸਿਓ। ਇੱਕ ਬੰਦੇ ਨੇ ਚੌੜਾ ਹੋ ਕੇ ਬੜੀ ਕੀ ਆ ਗੱਲ ਲਿਖੀ ਸੀ, ਵੈਸੇ ਕੀਤਾ ਉਹਨੇ ਕਮੈਂਟ ਹੀ ਸੀ, ਕਹਿੰਦਾ ਦੋ ਜੱਟ ਕੀ ਆ ਪੰਜਾਬ, ਹਰਿਆਣੇ, ਰਾਜਸਥਾਨ ਨੂੰ ਮਗਰ ਲਾਈ ਫਿਰਦੇ ਆ ਸਾਡੇ ਭਾਈਚਾਰੇ ਦੇ। ਕਹਿੰਦਾ ਇੱਕ ਢਿੱਲੋਂ ਆ, ਇੱਕ ਸਿੱਧੂ ਆ, ਉਹ ਮੈਂ ਕਹਿੰਦਾ ਤੀਜਾ ਕੀ ਆ ਦਿਓਲ ਵੀ ਹੈਗਾ। ਤੇ ਪੰਜਾਬ ਦੇ ਵਿੱਚ ਲਗਭਗ ਪੰਜਾਹ ਹਜ਼ਾਰ ਤੋਂ ਉੱਤੇ ਕੀ ਆ ਰਜਿਸਟਰਡ ਪਾਸਟਰ ਹੋ ਗਏ ਜਿਹੜੇ ਕੀ ਆ ਸਿੱਖ ਧਰਮ ਦੇ ਵਿੱਚ ਉਧਰਲੇ ਪਾਸੇ ਗਏ ਵੇ ਆ। ਐਵੇਂ ਨਹੀਂ ਲੋਕ ਕਹਿੰਦੇ ਹਮੇਂ ਅਪਨੋਂ ਨੇ ਲੂਟਾ ਗੈਰੋਂ ਮੇ ਕਹਾਂ ਦਮ ਥਾ। ਇੱਥੇ ਕਿਸ਼ਤੀ ਨਹੀਂ ਡੁੱਬੀ, ਪੂਰਾ ਪੰਜਾਬ ਹੀ ਡੁੱਬ ਗਿਆ। ਚਾਲੋ ਜੇ ਬਚਾਈ ਦਾ।
ਤਾਂ ਸੁਣ ਲਿਆ ਪੰਜਾਬ ਵਾਲੇ, ਪੰਜਾਬ ਦੇ ਲੋਕ ਕੀ ਕਹਿ ਰਹੇ ਨੇ। ਬਹੁਤ ਸਾਰੀਆਂ ਥਿਉਰੀਆਂ ਅਕਸਰ ਪੰਜਾਬ ਦੇ ਵਿੱਚੋਂ ਆ ਰਹੀਆਂ ਨੇ, ਪਰ ਗੁਰਿੰਦਰ ਸਿੰਘ ਢਿੱਲੋ ਦੇ ਜਿੰਨੇ ਵੀ ਸਮਰਥਕ ਨੇ ਉਹ ਇਸ ਗੱਲ ਨੂੰ ਗੌਰ ਦੇ ਨਾਲ ਸੁਣਨ ਔਰ ਬਾਕੀ ਦੇ ਪੰਜਾਬ ਦੇ ਲੋਕ ਵੀ ਸੁਣ ਲੈਣ, ਕਿਉਂਕਿ ਜਿਹੜਾ ਰਾਮ ਰਹੀਮ ਸਰਸੇ ਵਾਲਾ ਸੀ ਉਹ ਬਹੁਤ ਵੱਡਾ ਬਹੁਤ ਵੱਡਾ ਯਾਨੀ ਆਪਣੇ ਆਪ ਦੇ ਵਿੱਚ ਖੁਦਾ ਬਣਿਆ ਹੋਇਆ ਸੀ ਔਰ ਉਸਨੇ ਜਿਹੜੇ ਕ੍ਰਾਈਮ ਕੀਤੇ ਉਹ ਸਾਰੇ ਅਕਸਰ ਹੀ ਜਾਣਦੇ ਨੇ, ਕਹਿਣ ਦੀ ਲੋੜ ਨਹੀਂ ਹੈ। ਪਰ ਉਸ ਬੰਦੇ ਨੂੰ ਲੱਗਦਾ ਸੀ ਕਿ ਮੈਂ ਰੱਬ ਹਾਂ। ਛੇ ਕਰੋੜ ਦੀ ਆਬਾਦੀ ਰਜਿਸਟਰਡ ਸੀ ਜਿਹੜੀ ਉਹਦੇ ਨਾਲ ਸੰਖਿਆ ਪਾਈ ਜਾਂਦੀ ਹੈ, ਤਾਂ ਛੇ ਕਰੋੜ ਲੋਕ ਹੋਣ ਦੇ ਬਾਵਜੂਦ ਵੀ ਜੱਜ ਜਗਦੀਪ ਸਿੰਘ ਨੇ ਉਸ ਬੰਦੇ ਨੂੰ ਸਜ਼ਾ ਸੁਣਾ ਦਿੱਤੀ ਸੀ। ਪਰ ਜਿਹੜਾ ਹੁਣ ਇੱਥੇ ਜੀ ਗੁਰਿੰਦਰ ਸਿੰਘ ਢਿੱਲੋ ਹੈ, ਇਹਦੇ ਉੱਤੇ ਵੀ ਛੇ ਹਜ਼ਾਰ ਕਰੋੜ ਦਾ ਮਾਮਲਾ, ਯਾਨੀ ਛੇ ਹਜ਼ਾਰ ਕਰੋੜ ਦਾ ਘੁਟਾਲਾ, ਔਰ ਦੂਜੇ ਪਾਸੇ ਪੰਜਾਬ ਦੇ ਵਿੱਚ ਪੰਜਾਬ ਦੇ ਲੋਕ ਔਰ ਉਹਨਾਂ ਦੇ ਸਮਰਥਕ ਇਹ ਗੱਲ ਨੂੰ ਇਸ ਤਰ੍ਹਾਂ ਸਮਝ ਰਹੇ ਨੇ ਕਿ ਗੁਰਿੰਦਰ ਸਿੰਘ ਢਿੱਲੋ ਬਿਕਰਮ ਸਿੰਘ ਮਜੀਠੀਆ ਨੂੰ ਕਹਿੰਦੇ ਜੀ ਜੇਲ੍ਹ ਦੇ ਵਿੱਚੋਂ ਬਾਹਰ ਲਿਆ ਸਕਦੇ ਨੇ। ਤੇ ਉਹ ਗਏ ਕਿਹਦੇ ਕਹਿਣ ਤੇ ਸੀ? ਪਹਿਲੀ ਖਬਰ ਤੁਹਾਡੇ ਸਾਹਮਣੇ ਇਹ ਵੀ ਸ਼ੇਅਰ ਕਰ ਦਿੰਨੇ ਆ, ਕਿਉਂਕਿ ਬੀਜੇਪੀ ਨੇ ਦਰਅਸਲ ਦੇ ਵਿੱਚ ਨਰਿੰਦਰ ਮੋਦੀ ਹੋਵੇ ਚਾਹੇ ਹੋਵੇ ਅਮਿਤ ਸ਼ਾਹ, ਸਿੱਧੀ ਗੱਲਬਾਤ ਗੁਰਿੰਦਰ ਸਿੰਘ ਢਿੱਲੋਂ ਦੀ ਉਹਨਾਂ ਨਾਲ। ਇਸ ਕਰਕੇ ਪੰਜਾਬ ਦੇ ਅੰਦਰ ਬਹੁਤ ਵੱਡਾ ਛੱਪਾ ਉਹਦਾ ਬਣਿਆ ਹੋਇਆ ਸੀ। ਪਰ ਪੰਜਾਬ ਦੇ ਮੁੱਖ ਮੰਤਰੀ ਨੂੰ ਬਹੁਤੇ ਸਾਡੇ ਲੋਕਾਂ ਨੇ ਇਹ ਸਮਝਿਆ ਕਿ ਪੰਜਾਬ ਦਾ ਮੁੱਖ ਮੰਤਰੀ ਹੋ ਸਕਦਾ ਡਰ ਗਿਆ ਜਾਂ ਗੱਲ ਕੀ ਹੈ, ਪਰ ਪੰਜਾਬ ਦੇ ਮੁੱਖ ਮੰਤਰੀ ਨੇ ਬਾਦਲਾਂ ਦੇ ਉੱਤੇ ਐਕਸ਼ਨ ਕਰ ਦਿੱਤਾ। ਯਾਨੀ ਬਾਦਲਾਂ ਦੇ ਵੀ ਹੋਸ਼ ਉੱਡੇ ਨੇ ਕਿ ਹੁਣ ਪੰਜਾਬ ਦੇ ਮੁੱਖ ਮੰਤਰੀ ਐਕਟਿਵ ਫੇਰ ਤੋਂ ਹੋ ਚੁੱਕੇ ਨੇ। ਬਾਦਲਾਂ ਦੀ ਔਰ ਮਜੀਠੀਏ ਦੀ ਜਿਹੜੀ ਰੇਲ ਮੁੱਖ ਮੰਤਰੀ ਨੇ ਬਣਾਉਣੀ ਹੈ ਉਹ ਤੁਹਾਡੇ ਸਾਹਮਣੇ ਹੈ, ਕਿਉਂਕਿ ਹੁਣ ਪੰਜਾਬ ਦੀ ਸਰਕਾਰ ਨੇ ਇੱਕ ਹੋਰ ਜੱਬ ਖੜਾ ਕਰ ਦਿੱਤਾ ਬਿਕਰਮ ਸਿੰਘ ਮਜੀਠੀਆ ਨੂੰ, ਯਾਨੀ ਵਿਜੀਲੈਂਸ ਬਿਊਰੋ। ਬੜੀ ਵਾਰ ਤੁਸੀਂ ਵੀ ਵੇਖਿਆ ਵੀ ਬਹੁਤ ਸਾਰੇ ਸ਼ਹਿਰਾਂ ਦੇ ਵਿੱਚ, ਬਹੁਤ ਸਾਰੀਆਂ ਸਟੇਟਾਂ ਦੇ ਵਿੱਚ, ਅਲੱਗ-ਅਲੱਗ ਇਲਾਕਿਆਂ ਦੇ ਵਿੱਚ ਬਹੁਤ ਸਾਰੇ ਖਾਤੇ ਪਾਏ ਗਏ ਬਿਕਰਮ ਸਿੰਘ ਮਜੀਠੀਆ ਦੇ, ਬਹੁਤ ਸਾਰੀਆਂ ਜਗ੍ਹਾਵਾਂ ਦੇ ਉੱਤੇ ਛਾਪੇਮਾਰੀ ਚੱਲੀ। ਕਹਿੰਦੇ ਜੀ ਮਸ਼ੋਬਰਾ ਦੇ ਵਿੱਚ ਔਰ ਦੂਜੇ ਪਾਸੇ ਹਿਮਾਚਲ ਦੇ ਵਿੱਚ ਬਹੁਤ ਸਾਰੀ ਪ੍ਰਾਪਰਟੀ ਬਿਕਰਮ ਸਿੰਘ ਮਜੀਠੀਆ ਦੀ ਆਲਰੇਡੀ ਪਹਿਲਾਂ ਬਿਕਰਮ ਸਿੰਘ ਮਜੀਠੀਆ ਤੇ ਇਹ ਖੁਲਾਸਾ ਹੋ ਚੁੱਕਿਆ, ਔਰ ਹੁਣ ਵਿਜੀਲੈਂਸ ਬਿਊਰੋ ਫੇਰ ਤੋਂ ਬਿਕਰਮ ਸਿੰਘ ਮਜੀਠੀਆ ਦੇ ਹੱਥ ਪੈਰ ਬੰਨਣ ਜਾ ਰਹੀ ਹੈ, ਕਿਉਂਕਿ ਬਿਕਰਮ ਸਿੰਘ ਮਜੀਠੀਆ ਨੂੰ ਕਢਾਉਣ ਦੀ ਬਹੁਤ ਵੱਡੇ ਪੱਧਰ ਦੇ ਉੱਤੇ ਬਹੁਤ ਵੱਡੀ ਚਾਲ ਚੱਲਣੀ ਆ ਗੁਰਿੰਦਰ ਸਿੰਘ ਢਿੱਲੋਂ ਨੇ। ਪਰ ਪੰਜਾਬ ਦੀ ਸਰਕਾਰ ਇੱਕ ਪਾਸੇ ਖੜੀ ਹੈ, ਉਹਨਾਂ ਦੇ ਨਾਲ ਪੰਜਾਬ ਦੇ ਲੋਕ ਖੜੇ ਨੇ, ਪੰਜਾਬ ਦਾ ਪ੍ਰਸ਼ਾਸਨ ਖੜਾ, ਜਿਹਦੇ ਉੱਤੇ ਬੜੀ ਸਖਤੀ ਦੇ ਨਾਲ ਗੁਰਿੰਦਰ ਸਿੰਘ ਢਿੱਲੋਂ ਨੇ ਆਪਣੀ ਹਵਾ ਬਣਾ ਕੇ ਪੰਜਾਬ ਦੇ ਵਿੱਚ ਔਰ ਬਾਕੀ ਦੇ ਲੋਕਾਂ ਨੂੰ ਇਹ ਮੈਸੇਜ ਦਿੱਤਾ ਕਿ ਮੇਰੀ ਪਾਵਰ ਬਹੁਤ ਸਾਰੀ ਹੈ। ਪਰ ਨਹੀਂ, ਇਹ ਵੀ ਇੱਕ ਗਲਤ ਫਹਿਮੀ ਦੇ ਵਿੱਚ, ਕਿਉਂਕਿ ਜਿਹੜੇ ਸਰਸੇ ਵਾਲੇ ਸਾਧ ਨੂੰ ਚੱਕਿਆ ਸੀ ਉਹਦੀ ਪਾਵਰ ਇਹਨਾਂ ਨਾਲੋਂ ਚੌਗਣੀ ਸੀ। ਇਸ ਕਰਕੇ ਜਦੋਂ ਰੱਬ ਦੀ ਮਾਰ ਪੈਂਦੀ ਆ, ਇੱਕ ਪਾਸੇ ਲੋਕਾਂ ਨੂੰ ਸਿੱਧੇ ਰਾਹ ਪਾਉਣ ਦੀ ਗੱਲ ਕਰਦੇ ਨੇ, ਪਰ ਦੂਜੇ ਪਾਸੇ ਵੱਡੇ ਤਸਕਰਾਂ ਦਾ ਸਾਥ ਸ਼ਰੇਆਮ ਕਹਿੰਦੇ ਜੀ ਜੇਕਰ ਮੇਰੀ ਰਿਸ਼ਤੇਦਾਰੀ ਹੈ, ਚਾਹੇ ਬੰਦਾ ਨਸ਼ੇ ਦਾ ਤਸਕਰ ਹੈ, ਮੈਂ ਤਾਂ ਉਸ ਨੂੰ ਮਿਲੂਗਾ। ਇਹ ਗੁਰਿੰਦਰ ਸਿੰਘ ਢਿੱਲੋਂ ਨੇ ਲੋਕ ਕਰੇ ਨੇ ਜੀ, ਕਹਿੰਦੇ ਸਾਬਤ ਕਰ ਦਿੱਤਾ। ਪਰ ਹੁਣ ਗੁਰਿੰਦਰ ਸਿੰਘ ਢਿੱਲੋਂ ਤੇ ਬਹੁਤ ਸਾਰੀਆਂ ਉਂਗਲਾਂ ਪੰਜਾਬ ਦੇ ਵਿੱਚ ਉੱਠ ਰਹੀਆਂ ਨੇ, ਬਹੁਤ ਸਾਰੇ ਲੋਕ ਵਿਰੋਧ ਕਰ ਰਹੇ ਨੇ। ਤਾਂ ਠੀਕ ਹੈ ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।
ਬਾਬਾ ਗਜਿੰਦਰ ਸਿੰਘ ਢਿੱਲੋਂ ਜਿਹੜੇ ਕਿ ਆਪਣੇ ਆਪ ਦੇ ਵਿੱਚ ਇੱਕ ਵੱਡੀ ਤਾਕਤ ਹੈਗੀ ਹੈ, ਕਿਉਂਕਿ ਬਹੁਤ ਸਾਰੀਆਂ ਸੰਗਤਾਂ ਉਹਨਾਂ ਦੇ ਨਾਲ ਜੁੜੀਆਂ ਹੈਗੀਆਂ ਵੈ। ਪ੍ਰਾਈਮ ਮਿਨਿਸਟਰ ਤੇ ਗ੍ਰਹਿ ਮੰਤਰੀ ਜਿਹੜੇ ਹੈ ਔਰ ਬਾਕੀ ਸਾਰੀ ਪਾਰਟੀਆਂ ਦੇ ਜਿੰਨੇ ਵੀ ਵੱਡੇ ਵੱਡੇ ਲੀਡਰ ਹੈ, ਉਹ ਸਭ ਜਾ ਕੇ ਨਤਮਸਤਕ ਹੁੰਦੇ ਹੈ, ਪਾਵਰ ਦਾ ਮੁਜ਼ਾਹਿਰਾ ਕੀਤਾ ਜਾਂਦਾ ਹੈਗਾ ਵਾ। ਬਾਬਾ ਗਜਿੰਦਰ ਸਿੰਘ ਢਿੱਲੋਂ ਸਿਰਸੇ ਵਾਲੇ ਡੇਰਾ ਬਿਆਸ ਜਿਹੜਾ ਹੈ ਉਹ ਵੱਡਿਆਂ ਡੇਰਿਆਂ ਦੇ ਵਿੱਚੋਂ ਡੇਰਾ ਹੈਗਾ ਵੈ, ਲੋਕਾਂ ਦੀਆਂ ਵੱਡੀਆਂ ਸੰਗਤਾਂ ਜਿਹੜੀਆਂ ਵੈ ਨਾਲ ਜੁੜੀਆਂ ਹੈਗੀਆਂ ਵੈ। ਲੇਕਿਨ ਜਦੋਂ ਬਾਬਾ ਗਜਿੰਦਰ ਸਿੰਘ ਢਿੱਲੋਂ ਬਿਕਰਮ ਸਿੰਘ ਮਜੀਠੀਆ ਨੂੰ ਜੇਲ੍ਹ ਮਿਲਣ ਜਾਂਦੇ ਹੈਗੇ ਆ ਤੇ ਬਹੁਤ ਸਾਰੇ ਸਵਾਲਾਤ ਜਿਹੜੇ ਆ ਉਹ ਖੜੇ ਹੋ ਗਏ ਹੈਗੇ ਆ, ਜਿਨ੍ਹਾਂ ਦਾ ਜਵਾਬ ਜ਼ਰੂਰੀ ਹੈਗਾ ਵੈ। ਬਹੁਤ ਸਾਰੇ ਲੋਕਾਂ ਦਾ ਇਹ ਵੀ ਕਹਿਣਾ ਹੈ ਕਿ ਬਾਬਾ ਗਜਿੰਦਰ ਸਿੰਘ ਢਿੱਲੋਂ ਅਗਰ ਆਪਣੀ ਤਾਕਤ ਦਾ ਮੁਜ਼ਾਹਿਰਾ ਕਰਨ ਵਾਸਤੇ ਜਾਂ ਸੀਐਮ ਭਗਵੰਤ ਮਾਨ ਦੇ ਉੱਤੇ ਇਹ ਰੋਅਬ ਪਾਉਣ ਵਾਸਤੇ ਜੇਲ੍ਹ ਗਏ ਆ ਕਿ ਉਹ ਇੱਕ ਵੱਡੀ ਤਾਕਤ ਹੈਗੀ ਹੈ, ਤੇ ਉਹ ਕਿਸੇ ਭੁਲੇਖੇ ਦੇ ਵਿੱਚ ਨਾ ਰਹਿਣ, ਕਿਉਂਕਿ ਇਸ ਤੋਂ ਪਹਿਲੇ ਜਿਹੜਾ ਰਾਮ ਰਹੀਮ ਹੈ ਉਹ ਵੀ ਇੱਕ ਵੱਡੀ ਤਾਕਤ ਸੀਗਾ ਔਰ ਇਹ ਇਹ ਤਾਕਤ ਦੇ ਲਿਹਾਜ਼ ਨਾਲ ਅਗਰ ਮੁਕਾਬਲਾ ਕੀਤਾ ਜਾਵੇ ਤੇ ਉਹ ਬਾਬਾ ਗਜਿੰਦਰ ਸਿੰਘ ਢਿੱਲੋਂ ਤੋਂ ਦਿਗ ਤਿਗਣੀ ਚੁਗਣੀ ਤਾਕਤ ਰੱਖ ਜ਼ਿਆਦਾ ਤਾਕਤ ਰੱਖਦਾ ਸੀ, ਲੇਕਿਨ ਉਹਦੇ ਉੱਤੇ ਵੀ ਐਕਸ਼ਨ ਹੋਇਆ, ਉਹਨੂੰ ਵੀ ਸਜ਼ਾ ਮਿਲੀ। ਔਰ ਅਗਰ ਬਾਬਾ ਗਜਿੰਦਰ ਸਿੰਘ ਢਿੱਲੋਂ ਹੁਣ ਨਸ਼ੇ ਦੇ ਤਸਕਰ ਬਿਕਰਮ ਸਿੰਘ ਮਜੀਠੀਆ ਨੂੰ ਮਿਲਣ ਵਾਸਤੇ ਗਏ ਆ ਤੇ ਯਕੀਨਨ ਇਸ ਦੇ ਉੱਤੇ ਵੀ ਪੁੱਛਗਿੱਛ ਹੋਏਗੀ, ਜਿਹੜੇ ਸਵਾਲਾਤ ਹੈ ਉਹਨਾਂ ਦੇ ਜਵਾਬ ਜਿਹੜੇ ਹੈ ਤਲਬ ਕੀਤੇ ਜਾਣਗੇ। Bikram ਸਿੰਘ Majithia ਦੀ ਰਿਹਾਈ ਹੁੰਦੀ ਹੈ ਜਾਂ ਨਹੀਂ ਹੁੰਦੀ ਹੈ, ਇਹ ਤੇ ਹੁਣ ਵਕਤ ਹੀ ਦੱਸੇਗਾ ਕਿ ਬਾਬਾ ਗਜਿੰਦਰ ਸਿੰਘ ਢਿੱਲੋਂ ਦਾ ਅਸਰੋ ਰਸੂਖ ਜਿਹੜਾ ਵਾ ਉਹ ਇਸਤਮਾ ਅਸਰ ਕੀਤਾ ਬਿਕਰਮ ਸਿੰਘ ਮਜੀਠੀਆ ਦੇ ਉੱਤੇ ਜਾਂ ਸੀਐਮ ਭਗਵੰਤ ਮਾਨ ਦੇ ਉੱਤੇ। ਬਾਕੀ ਵੀਰੋ, ਤੁਹਾਡਾ ਕੀ ਕਹਿਣਾ ਸੀਗਾ ਕਮੈਂਟਸ ਵਿੱਚ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।